ਅੱਜ ਬੜਾ ਇਤਿਹਾਸਕ ਦਿਨ ਹੈ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਐ ਉਹ ਆਰਟੀਓ ਆਫਿਸ 'ਚ ਡੀਟੀਓ ਆਫਿਸਾਂ 'ਚ ਹੁੰਦੀ ਸੀ ਲਾਇਸੈਂਸ ਨਾਲ ਰਿਲੇਟਡ ਆਰਸੀ ਨਾਲ ਰਿਲੇਟਡ ਇੰਸ਼ੋਰੈਂਸ ਨਾਲ ਰਿਲੇਟਡ ਚਲਾਣਾ ਨਾਲ ਰਿਲੇਟਡ ਬਹੁਤ ਸਾਰੇ ਕੰਮ ਸੀਗੇ ਜਿਨ੍ਹਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ ਅੱਜ ਉਹ ਖੱਜਲ ਖੁਆਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ ਅੱਜ ਇੱਥੇ ਜਿਹੜੀ ਕ腐ਸ਼ਨ ਚੱਲਦੀ ਸੀ ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ ਮੈਂ ਤੇਰਾ ਕੰਮ ਕਰਾ ਦੂੰਗਾ ਤੂੰ ਮੈਨੂੰ ਆਤ ਕਰਦੇ ਉਹ ਕਰਦੇ ਵਿੱਚ ਫਿਰਦੇ ਰਹਿੰਦੇ ਦਲਾਲ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਡਸਟਬਿਨ ਚ ਛੁੱਟ ਦਿੱਤੀਆਂ ਗਈਆਂ ਨੇ ਅਸੀਂ ਵਾਦਾ ਕੀਤਾ ਸੀ ਸਰਕਾਰ ਵੱਲੋਂ ਵੀ ਕਿ ਕ腐ਪਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ ਇਸ ਤੋਂ ਪਹਿਲਾਂ ਤਹਿਸੀਲਾਂ ਦੇ ਵਿੱਚ ਅਸੀਂ ਰਿਸਟਰੀਆਂ ਦੇ ਮਾਮਲੇ 'ਚ ਗੁਰਦੌਰੀਆਂ ਦੇ ਮਾਮਲੇ 'ਚ ਫਰਦ ਲੈਣੀ ਆ ਫਰਦ ਅਪਡੇਟ ਕਰਾਉਣੀ ਆ ਇੰਤਕਾਲ ਕਰਾਉਣੇ ਨੇ ਉਹਨਾਂ ਨੂੰ ਵੀ ਅਪਡੇਟ ਕੀਤਾ ਬਹੁਤ سارے ਲੋਕਾਂ ਦੇ ਫੋਨ ਆਉਂਦੇ ਨੇ ਬਹੁਤ ਬਚਾਅ ਹੋ ਗਿਆ ਸਾਡਾ ਖੜਾ ਛੁੱਟ ਗਿਆ ਡਿਜੀਟਲ ਅੱਜ ਕੱਲ ਜ਼ਮਾਨਾ ਡਿਜੀਟਲ ਹੋ ਗਿਆ 1076 ਇਸ ਨੰਬਰ ਤੇ ਕਾਲ ਕਰਕੇ ਲਰਨਿੰਗ ਲਾਇਸੈਂਸ ਦਾ ਤੱਕ ਦਾ ਟੈਸਟ ਵੀ ਤੁਸੀਂ ਘਰੋਂ ਬੈਠੇ ਦੇ ਸਕਦੇ ਹੋ ਸਿਰਫ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਾਸਤੇ ਇੱਥੇ ਆਉਣਾ ਪੈਣਾ ਇੱਕ ਤਾਂ ਫਿਜ਼ੀਕਲ ਟੈਸਟ ਦੇਣਾ ਇੱਕ ਫਿਟਨੈਸ ਚੈੱਕ ਕਰਾਉਣੀ ਹੈ ਉਹ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਵਾਸਤੇ ਇੱਥੇ ਆਉਣਾ ਪੈਣਾ ਨਹੀਂ ਤਾਂ ਇਹ ਜਿਹੜਾ ਆਰਟੀਓ ਸਾਹਿਬ ਨੇ ਡੀਸੀ ਸਾਹਿਬ ਨੂੰ ਇਹ ਕਹਿਤਾ ਕਿ ਜੀ ਆ ਜਿਹੜਾ ਸਾਡਾ ਜਿਹੜਾ ਦਫ਼ਤਰ ਹੈ ਬੜਾ ਵੱਡਾ ਹਾਲ ਹੈ ਇਹਨੂੰ ਤੁਸੀਂ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦੇ ਹੋ ਕਿਉਂਕਿ ਅੱਜ ਤੋਂ ਬਾਅਦ ਇੱਥੇ ਲਾਈਨਾਂ ਲੱਗਣ ਵਾਲਾ ਜਾਂ ਵੇਟਿੰਗ ਰੂਮ ਜਿਹੜੇ ਨੇ ਉਹ ਬੰਦ ਹੋਗੇ ਤੇ ਕੋਈ ਵੀ ਮੁਲਾਜ਼ਮ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਕਲੈਰੀਕਲ ਜੌਬ ਤੇ ਜਾਂ ਉਹਨਾਂ ਦੀ ਜਿਹੜੀ ਡਿਗਰੀ ਹੈ ਉਹਦੇ ਮੁਤਾਬਕ ਉਹਨਾਂ ਦੀ ਜਿਹੜੀ ਕੁਆਲਿਫੀਕੇਸ਼ਨ ਹੈ ਉਹਦੇ ਮੁਤਾਬਕ ਕੋਈ ਨਾ ਕੋਈ ਕੰਮ ਕਿਸੇ ਹੋਰ ਡਿਪਾਰਟਮੈਂਟ ਚ ਮਿਲ ਜਾਊਗਾ ਕਿਸੇ ਦੀ ਰੋਟੀ ਨਹੀਂ ਖੋਣੀ ਕਿਸੇ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਣਾ ਸਾਰੇ ਪੰਜਾਬ ਦੇ ਵਿੱਚ ਅੱਜ ਆਰਟੀਓ ਦਫ਼ਤਰ ਜਿਹੜੇ ਨੇ ਉਹਦੇ ਵਿੱਚ ਕਿਸੇ ਨੂੰ ਆਉਣ ਦੀ ਲੋੜ ਨਹੀਂ ਸਾਰੀਆਂ ਐਪਲੀਕੇਸ਼ਨਾਂ ਸਾਰੇ ਤੁਹਾਡੇ ਸਬਮਿਟ ਕਰਨਾ ਹੈ ਕੋਈ ਫਾਰਮ ਸਬਮਿਟ ਕਰਨਾ ਹੈ ਕਿਸੇ ਨੇ ਕੋਈ ਫੋਨ ਨੰਬਰ ਬਦਲਾਉਣਾ ਹੈ ਜਾਂ ਫੋਨ ਨੰਬਰ ਐਡ ਕਰਾਉਣਾ ਹੈ ਜਾ ਆਪਣੇ ਲਾਇਸੈਂਸ ਨੂੰ ਰੀਨੂ ਕਰਾਉਣਾ ਹੈ ਅਸੀਂ ਦੋ ਤਿੰਨ ਜਾ ਕੇ ਆਏ ਆ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਇੱਥੇ ਆਉਣ ਦੀ ਲੋੜ ਨਹੀਂ ਹੈਗੀ ਵਾ 1076 ਤੇ ਉਹਨਾਂ ਨੇ ਸਾਡੇ ਸਾਹਮਣੇ ਫੋਨ ਕੀਤਾ ਤੇ ਉਹਨੂੰ ਸਾਰੀਆਂ ਜਿਹੜੀਆਂ ਡਾਇਰੈਕਸ਼ਨਸ ਮਿਲ ਗਈਆਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬਾਹਰ ਆ ਜਾਓ ਜਿੰਦਾ ਲਾਉਣਾ ਹੁਣ ਬੜੀ ਵੱਡੀ ਖੱਜਲ ਖਵਾਰੀ ਜਿਹੜੀ ਆ ਉਹਦੇ ਤੋਂ ਬਚਾ ਗਿਆ ਆਉਣ ਵਾਲੇ ਦਿਨਾਂ 'ਚ ਹੋਰ ਮਹਿਕਮਿਆਂ ਦਾ ਵੀ ਇਦਾਂ ਹੀ ਹੋਊਗਾ ਡਿਜੀਟਲ ਜ਼ਮਾਨਾ ਆ ਗਿਆ ਮੈਂ ਬਹੁਤ-ਬਹੁਤ ਬਤਾਈਆਂ ਦਿਨਣਾ ਸਾਰੇ ਪੰਜਾਬ ਵਾਸੀਆਂ ਨੂੰ